हरनूर सिंह जी कि पढ़ते हो बुढ़ादी वायरल हो रही है तो कुट मार दी है मामला की है कितने लोग ਚਾਰ ਪੰਜ ਮੁੰਡੇ ਸੀ ਜੀ ਇਹਨਾਂ ਨੇ ਜਿਸ ਦਿਨ ਮੈਨੂੰ ਕੁੱਟਿਆ ਤੇ 8 ਤਰੀਕ ਨੂੰ ਸਕੂਲ ਬਾਹਰ ਆਏ ਪਹਿਲਾਂ ਸਕੂਲ ਬਾਹਰ ਆਏ ਪਹਿਲਾਂ ਇਹ 10 5 6 ਮੁੰਡੇ ਤੇ ਇਹਨਾਂ ਨੇ ਇੱਕ ਮੇਰੇ ਦੋਸਤ ਨੂੰ ਮਾਰਿਆ ਪਿੱਛੋਂ ਦੀ ਉਹ ਨੈਕਟਿਵਾ ਭਜਾ ਲਈ ਪਿੱਛੋਂ ਦੀ ਡੰਡੇ ਡੁੰਡੇ ਮਾਰੇ ਫਿਰ ਜਿਵੇਂ ਟਿਊਸ਼ਨ ਗਿਆ ਸੀ 4 ਵਜੇ ਮੇਰੀ ਉੱਥੋਂ ਛੁੱਟੀ ਹੋਈ 6 ਵਜੇ ਮੈਨੂੰ ਹਰਸ਼ ਨਾਮ ਦਾ ਮੁੰਡਾ ਉਹਦਾ ਮੈਸੇਜ ਆਇਆ ਤੇ ਕਾਲ ਵੀ ਆਈ ਕਿ ਮੈਂ ਟਿਊਸ਼ਨਬਾਰ ਖੜਾ ਆਜਾ ਆਪਾਂ ਕੁਝ ਖਾ ਪੀ ਕੇ ਆਈਏ ਮੈਂ ਕਿਹਾ ਠੀਕ ਹੈ ਮੇਰੀ ਛੁੱਟੀ ਹੋਈ ਮੈਂ ਬਾਹਰ ਗਿਆ ਤੇ ਉਹ ਮੈਨੂੰ ਉਧਰ ਬਰਿਸਟਾ ਪੋਲੋ ਗਰਾਊਂਡ ਦੀ ਬੈਕ ਸਾਈਡ ਵੱਲ ਲੈ ਗਿਆ ਉੱਥੇ ਕੋਕੇ ਦੇ ਬਾਅਦ ਉਹਨੇ ਮੈਨੂੰ ਕਿਹਾ ਇੱਥੇ ਰੋਕ ਲੈ ਮੈਂ ਕਿਹਾ ਕਿਉਂ ਬਸ ਮੈਂ ਇਹਨਾਂ ਪੁੱਛਿਆ ਮੈਂ ਟੀਵੀ ਤੇ ਹੀ ਬੈਠਾ ਸੀ ਪਿੱਛੋਂ ਦੀ ਹਾਕੀ ਪਈ ਐਕਟਿਵ ਆ ਗਿਰ ਗਈ ਮੈਂ ਉੱਤਰ ਕੇ ਸਾਈਡ ਨੂੰ ਗਿਆ ਫਿਰ ਉਹਨਾਂ ਨੇ ਹਾਕੀ ਮਾਰਨੀ ਸ਼ੁਰੂ ਕਰਤੀ ਮਨਜੋਰ ਨਾਮ ਦੇ ਮੁੰਡੇ ਨੇ ਹਰਸ਼ ਫਿਰ ਉਹਨਾਂ ਨਾਲ ਰਲ ਕੇ ਭੱਜਿਆ ਜਿਵੇਂ ਹੀ ਉਹ ਸਾਰੇ ਭੱਜੇ ਹਰਸ਼ ਆਪਣੀ ਬਾਈਕ ਤੇ ਬੈ ਕੇ ਉਹਨਾਂ ਨਾਲ ਭੱਜਿਆ ਤੇ ਹਰਸ਼ ਉਹਨਾਂ ਨਾਲ ਅੱਗੇ ਜਾ ਕੇ ਮਿਲਿਆ ਬੈਠਿਆ ਉਹਨਾਂ ਨੇ ਮਤਲਬ ਗੱਲਾਂ ਗੁੱਲਾਂ ਕੀਤੀਆਂ ਤੇ ਉਹ ਚੱਲ ਗਏ ਕਿੰਨੇ ਲੋਕ ਸੀ ਇਹ ਟੋਟਲ ਇਹ 6-7 ਲੋਕ ਸੀਗੇ ਚਾਰ ਦਾ ਨਾਮ ਮੈਨੂੰ ਪਤਾ ਹੈ ਦੋ ਤਿੰਨ ਦਾ ਪਤਾ ਨਹੀਂ ਤੁਹਾਡੇ ਕਲਾਸਮੇਟ ਸੀ ਆ ਦੋ ਦੋ ਮੇਰੀ ਉਮਰ 15 ਸਾਲ ਹੈ ਤੁਹਾਡੇ ਸਕੂਲ ਕਲਾਸਮੇਟ ਹੈ ਹਾਂਜੀ ਦੋ ਮੁੰਡੇ ਕਲਾਸਮੇਟ ਸੀਗੇ ਪਹਿਲਾਂ ਉਹ ਰੈਸਟ੍ਰੀਕੇਟ ਕੀਤੇ ਹੋਏ ਆ ਸਕੂਲ ਚੋਂ ਹੇਮਲ ਗਰਗ ਤੇ ਮਨਜੋਤ ਤੁਹਾਡੀ ਪਹਿਲੇ ਵੀ ਕੋਈ ਇਹਨਾਂ ਨਾਲ ਰੰਗਸਰੀ ਨਹੀਂ ਪਹਿਲਾਂ ਨਾਲ ਕੋਈ ਪਹਿਲਾਂ ਕੋਈ ਗੱਲ ਨਹੀਂ ਸੀਗੀ ਮੇਰੀ ਇਹਨਾਂ ਨਾਲ ਗੱਲ ਕੀ ਹੋਈ ਹੈ ਫਿਰ ਆਖਰ ਇਹ ਗੱਲ ਇਹਨਾਂ ਨੇ ਵਧੀਆ ਕਿਉਂ ਜੈ ਇੰਨੀ ਕੁੱਟਮਾਰ ਹੋਣ ਦਾ ਮਾਮਲਾ 8 ਤਰੀਕ ਜਿਸਦੀ ਨੇ ਆਏ ਆ ਅੱਜ ਉਸ ਦਿਨ ਉਸ ਤੋਂ 2-3 ਦਿਨ ਪਹਿਲਾਂ ਇਹਨਾਂ ਨੇ ਟਰੋਲ ਪੇਜ ਬਣਾਇਆ ਸੀਗਾ ਉਸ ਤੇ ਬਡਾਦਲ ਸਕੂਲ ਦੇ ਕਾਫੀ ਮੁੰਡਿਆਂ ਦੀਆਂ ਫੋਟੋਆਂ ਤੇ ਪਾ ਰਹੇ ਸੀਗੇ ਤੇ ਉਹਨਾਂ ਨੇ ਨੀਤੇ ਗਾਲਾਂ ਗੂਲਾਂ ਲਿਖ ਕੇ ਲਿਖ ਰਹੇ ਸੀਗੇ ਤੇ ਆਡੀਓਜ਼ ਲਾ ਰਹੇ ਸੀ ਗੰਦੀਆਂ ਤੇ ਅਸੀਂ ਇਹਨਾਂ ਨਾਲ ਮਤਲਬ ਗੱਲ ਕੀਤੀ ਕਿ ਤੁਸੀਂ ਡਿਲੀਟ ਕਰ ਦਿਓ ਇਹ ਧਮਕੀਆਂ ਦਵਾ ਰਹੇ ਸੀ ਮਨਜੋਤ ਮੁੰਡਾ ਕਾਨਫਰੰਸ ਤੇ ਮੁੰਡਿਆਂ ਨੂੰ ਲਾ ਕੇ ਤੇ ਮੇਰੇ ਵੀ ਇੱਕ ਦੋ ਦੋਸਤ ਸੀਗੇ ਮੈਂ ਜਿਨ੍ਹਾਂ ਨਾਲ ਐਡ ਕਰਕੇ ਗੱਲ ਕਰਾਈ ਦੀ ਤੇ ਇਹਨਾਂ ਨੇ ਫਿਰ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਪੇਜ ਡਿਲੀਟ ਹੋ ਗਿਆ ਸਾਰੀਆਂ ਫੋਟੋਆਂ ਡਿਲੀਟ ਹੋ ਗਈ ਫਿਰ ਉਸ ਤੋਂ ਬਾਅਦ ਸਾਨੂੰ ਮੈਨੂੰ ਤਾਂ ਕਹਿੰਦੇ ਲੱਗ ਗਿਆ ਕਿ ਆਪਾਂ ਲੜਾਂਗੇ ਤੈਨੂੰ ਗੁੱਟਾਂਗੇ ਉਹ ਤੇ ਦੋ ਤਿੰਨ ਦਿਨ ਬਾਅਦ 8 ਤਰੀਕ ਨੂੰ ਸਕੂਲ ਬਾਰ ਆਏ ਉਸ ਦਿਨ ਸ਼ਾਮੀ ਗੱਲ ਮਨਜੋਤ ਹਾਂਜੀ ਮੇਰੇ ਹਾਂਦੇ ਨੇ ਸਾਰੇ ਬਸ ਇੱਕ ਮਨਜੋਤ 8ਵੀਂ 9ਵੀਂ ਚਾਹਾਂ ਬਰੀਫ ਕਰਿਓ ਸਾਰਿਆਂ ਦੀ ਇੱਕ ਇੱਕ ਵਾਰ ਮਨਜੋਤ ਹੇਮਲ ਗਰਗ ਹਰਸ਼ਪ੍ਰੀਤ ਤੇ ਗੈਵੀ ਘੁੰਮਣ ਬਾਕੀ 2 3 ਦਾ ਨਾਮ ਮੈਨੂੰ ਪਤਾ ਨਹੀਂ ਹੁਣ ਕੀ ਚਾਹਨੇ ਹੋ ਤੁਸੀਂ ਐਸਐਸਪੀ ਦਫਤਰ ਕਿਉਂ ਆਇਓ ਕੀ ਚਾਹਨੇ ਹੋ ਉਹਨਾਂ ਨੇ ਹਰਸ਼ ਮੁੰਡੇ ਦਾ ਜਿਹੜਾ ਮੈਨੂੰ ਲੈ ਕੇ ਗਿਆ ਥਾਣੇ ਵਾਲਿਆਂ ਨੇ ਉਹਦਾ ਨਾਮ ਹੀ ਘੱਟਦਾ ਉਹਦਾ ਨਾਮ ਅਨਨੋਨਚ ਪਤਾ ਤਿੰਨ ਮੁੰਡਿਆਂ ਦਾ ਨਾਮ ਲਿਖਤਾ ਹੇਮਲ ਮਨਜੋਤ ਤੇ ਗੈਵੀ ਕੁਮਨ ਬਾਕੀ ਅਨਨੋਨ ਮੈਂਬਰਸ ਚ ਨਾਮ ਪਾਤੇ ਬਾਕੀ ਜੀ ਵੀ ਉਹਦਾ ਨਾਮ ਹਾਂਜੀ ਮੈਂ ਉਹਦਾ ਬਿਆਨ ਹੋਇਆ ਸੀਗਾ ਜਿਸ ਦਿਨ ਮੈਂ ਉਹਦਾ ਨਾਮ ਲਿਖਾਇਆ ਸੀ ਹਰਸ਼ ਦਾ ਹਰਸ਼ ਦਾ ਨਾਮ ਉਹਨਾਂ ਨੇ ਘੱਟਤਾ ਤੇ ਉਹ ਕਹਿੰਦੇ ਹਰਸ਼ ਨੂੰ ਬਚਾ ਰਿਆ ਸੀ ਵੀਡੀਓ ਹਾਂਜੀ ਸੱਟਾ ਮੈਨੂੰ ਭਜੀਆਂ ਨੇ ਇੱਥੇ ਭਜੀਆਂ ਜਦੋਂ ਸੱਟਾ ਦਿਖ ਤੇ ਪਿੱਠ ਤੇ ਮਾਰੀਆਂ ਸੀ ਹੋਕੀ ਉਹਨਾਂ ਨੇ ਉਹ ਵੀਡੀਓ ਜਿਹੜਾ ਪੇਜ ਕਰਕੇ ਲੜਾਈ ਹੋਈ ਨਹੀਂ ਜੀ ਉਹਨਾਂ ਨੇ ਪੇਜ ਡਿਲੀਟ ਕਰਤਾ ਸੀਗਾ ਵੀਡੀਓ ਜਿਹੜੀ ਉਹਨਾਂ ਨੇ ਕੁੱਟਿਆ ਸੀਗਾ ਉਹਨਾਂ ਨੇ ਆਪ ਹੀ ਵੀਡੀਓ ਬਣਾਈ ਤੇ ਆਪ ਹੀ ਵਾਇਰਲ ਕੀਤੀ ਹੋਈ ਆ ਉਹ ਵੀਡੀਓ ਵੀਡੀਓ ਚੱਲਦੀ ਵਾਈਟ ਦੀ ਦਿਖਾਣ ਤੇ ਹੋਰ ਕੋਈ ਨਹੀਂ ਸੀ ਲੜਾਈ ਦਾ ਕਾਰਨ ਇਹ ਸੀਗਾ ਨਹੀਂ ਜੀ ਬਿਲਕੁਲ ਇਕੱਲੇ ਸੀਗੇ ਹਾਂ ਮੈਂ ਇਕੱਲਾ ਸੀ ਮਨਜੋਤ ਹੋਕੀਆ ਮਾਰ ਰਿਹਾ ਜੀ ਗੈਵੀ ਘੁੰਮਣ ਨਾਮ ਦਾ ਮੁੰਡਾ ਉਹ ਚੱਕ ਕੇ ਨੀਚੋਂ ਦੀ ਇੱਟਾਂ ਮਾਰ ਰਿਹਾ ਗਮਲੇ ਮਾਰ ਰਿਹਾ ਹਿੰਮਲ ਕਰਗ ਮੁੰਡਾ ਵੀਡੀਓ ਬਣਾ ਰਿਹਾ ਹਰਸ਼ ਪਿੱਛੇ ਖੜਾ ਸੀ ਹਰਸ਼ ਜਾਂਦੇ ਹੋਏ ਉਹਨਾਂ ਨਾਲ ਭੱਜਿਆ ਲੱਗੇਗਾ ਜੀ ਮੋਟਰਸਾਈਕਲ ਬੈਕ ਹਰ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਇਨਸਾਫ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਹਰਸ਼ ਨਾਮ ਦੇ ਮੁੰਡੇ ਦਾ ਜੀ ਨਾਮ ਘਟਿਆ ਪਰਚੇ 'ਚ ਉਹਦਾ ਨਾਮ ਵਿੱਚ ਹੁਣ ਆਏ ਹੋਏ ਐਸਐਸਪੀ ਸਾਹਿਬ ਐਸਐਸਪੀ ਸਾਹਿਬ ਦਫ਼ਤਰ ਆਏ ਹੋ ਹਾਂਜੀ ਹਾਂਜੀ ਕੀ ਕਹਿੰਦੇ ਐਸੋ ਗੱਲਬਾਤ ਕੀਤੀ ਤੁਸੀਂ ਕੁਝ ਇਹਨਾਂ ਨਾਲ ਉਹ ਕਹਿੰਦੇ ਮੁੰਡੇ ਆਣਾ ਜੀ ਉਹ ਕਹਿੰਦੇ ਮੁੰਡੇ ਆਣਾ ਕੀ ਹੈਗੇ ਨਹੀਂ ਉਹ ਗੱਲ ਤੁਹਾਡੀ ਸੁਣਵਾਈ ਹੋਏਗੀ ਕਹਿੰਦੇ ਹਾਂਜੀ ਨਹੀਂ ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਹਰਸ਼ ਤੁਹਾਨੂੰ ਪ੍ਰੀਪਲੈਨਿੰਗ ਉੱਥੇ ਲੈ ਕੇ ਹਾਂਜੀ ਹਰਸ਼ ਉਸ ਦਿਨ ਜਿਸ ਦਿਨ 8 ਤਰੀਕ ਨੂੰ ਰਾਤੀ ਮਤਲਬ ਸਾਰਾ ਹੋਇਆ 9 ਤਰੀਕ ਨੂੰ ਉਹਨੇ ਅਗਲੇ ਦਿਨ ਸਟੋਰੀਆਂ ਪਾਈਆਂ ਜੀ ਕਿਰਪਾਨਾਂ ਫੜੀਆਂ ਹੋਈਆਂ ਉਹਨੇ ਵੀਡੀਓ ਚ ਤੇ ਸਟੋਰੀ ਪਾ ਰਿਹਾ ਇਹਦਾ ਪਹਿਲਾਂ ਵੀ ਇਹਦਾ ਰਿਕਾਰਡ ਕੀਤਾ ਹੈ ਪਹਿਲਾਂ ਵੀ ਗੱਲਬਾਤ ਹੋਈ ਹੈ ਸਕੂਲ ਤੇ ਲੜਾਈ ਝਗੜੇ ਮੁੰਡਿਆਂ ਦੇ ਹਾਂਜੀ ਝਗੜੇ ਹੋਏ ਆ ਦੋ ਤਿੰਨ ਮੁੰਡਿਆਂ ਨੂੰ ਉਹਨੇ ਪਹਿਲਾਂ ਵੀ ਕੁੱਟ ਇਹ ਬੱਚੇ ਪਹਿਲਾਂ ਸਕੂਲੀਚ ਹੀ ਪੜਦੇ ਸੀ ਜਿੱਕ ਤੋਂ ਉਹ ਸਕੂਲੋਂ ਕੱਢ ਦਿੱਤੇ ਗਏ ਸੀਗੇ ਕੋਈ ਲੜਾਈਆਂ ਸ਼ਰਾਤਾਂ ਕਰਕੇ ਤੇ ਕਿਸੇ ਟਾਈਮ ਬੱਚੇ ਨਾਲ ਸਾਲ ਦੋ ਸਾਲ ਵੱਲ ਪੜਦੇ ਸੀਗੇ ਚਲੋ ਬੱਚਾਂ ਦੀ ਕਦੀ ਲੜਾਈ ਹੋਈ ਹੋਣੀ ਸਾਨੂੰ ਪਤਾ ਨਹੀਂ ਜਸ ਬੋਲੋ ਵੀ ਨਹੀਂ ਪੜਦਾ ਉਸ ਤੋਂ ਬਾਅਦ ਬੱਚੇ ਨਾਲ ਬਾਅਦ ਪੰਗੇ ਮੁੰਡਿਆਂ ਨਾਲ ਵੀ ਲੈਂਦੇ ਸੀ ਦੋ ਚਾਰ ਬੱਚੇ ਵੀ ਇਹਨਾਂ ਨੇ ਕੁੱਟੇ ਆ ਤੇ ਜਦੋਂ ਸਾਡਾ ਬੱਚਾ ਟਿਊਸ਼ਨ ਤੇ ਸੀ 8 ਤਰੀਕ ਦੀ ਗੱਲ ਹੈ ਸ਼ਾਇਦ ਤੇ ਉਹ ਹਰਸ਼ ਆਇਆ ਉਹਨਾਂ ਮੈਸੇਜ ਕਰ ਰਿਹਾ ਸੀਗਾ ਵੀ ਹਰਨੌਰ ਕਿੱਥੇ ਆ ਕਹਿੰਦਾ ਮੈਂ ਟਿਊਸ਼ਨ ਤੇ ਆ ਕਹਿੰਦਾ ਵੀ ਟਿਊਸ਼ਨ ਖਤਮ ਕਰਕੇ ਬਾਹਰ ਆ ਗਿਆ ਤੇ ਉਹਨਾਂ ਨੇ ਪਹਿਲਾਂ ਫੀਲਡਿੰਗ ਕੀਤੀ ਪਈ ਸੀ ਉੱਥੇ ਅ ਬਰਿਸ਼ਟਾ ਦੇ ਬਾਅਦ ਮੁੰਡੇ ਇੱਧਰ ਉੱਧਰ ਲੁੱਕੇ ਪਏ ਸੀ 6-7 ਸੀਗੇ ਤੇ ਇਹ ਗਿਆ ਐਕਟਿਵੇ ਤੇ ਬਸ ਐਕਟਿਵਾ ਖੜਾਣ ਦੀ ਧੀਰ ਸੀਗੀ ਤੇ ਉਹਨੇ ਪਿੱਛੇ ਹਾਕੀਆਂ ਮਾਰਨੀ ਸ਼ੁਰੂ ਕਰਤੀਆਂ ਜਾ ਕੇ ਉੱਥੇ ਕੰਦ ਦੇ ਨਾਲ ਲਿਆ ਉੱਥੇ ਤੁਸੀਂ ਦੇਖਿਆ ਹੀ ਆਣੀਆਂ ਸਾਰੀਆਂ ਹਾਕੀਆਂ ਬਹੁਤ ਮਾਰੀਆਂ ਸਰੀਰ ਸੁਰ ਜੋੜਾ ਇਹਦਾ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਤਿੰਨ ਮੁੰਡੇ ਜਿਹੜੇ ਮੇਨ ਸੀਗੇ ਉਹ ਇਹਨਾਂ ਨੇ ਫੜ ਲਏ ਜਿਹੜਾ ਹਰਸ਼ ਲੈ ਕੇ ਆਇਆ ਸੀਗਾ ਉਹਦਾ ਨਾਮ ਕੱਢਤਾ ਵਿੱਚੋਂ ਜਦਕਿ ਉਹ ਮੇਨ ਮੁੱਦਾ ਸੀਗਾ ਤੁਸੀਂ ਕਿੰਦਾ ਕਹਿ ਰਹੇ ਹੋ ਕਿ ਇਕੱਠੇ ਸੀ ਕਿ ਕਿਹੜੇ ਸਕੂਲ ਤੇ ਇਕੱਠੇ ਪੜਦੇ ਸੀ ਜਾਂ ਟਿਊਸ਼ਨ ਤੇ ਇਕੱਠੇ ਬਣਦੇ ਸੀ ਨਹੀਂ ਜੀ ਨਹੀਂ ਪਹਿਲਾਂ ਸਕੂਲੀ ਜਿੱਥੇ ਪੜਦੇ ਸੀ ਕਿ ਫਿਰ ਘੜੂ-ਕੁੜ ਦਿੱਤੇ ਸੀਗੇ ਤੇ ਫਿਰ ਟਿਊਸ਼ਨ ਦਾ ਸ਼ਾਇਦ ਕੋਈ ਹੈ ਨਹੀਂ ਮੈਨੂੰ ਤਾਂ ਪਤਾ ਨਹੀਂ ਕਿਉਂਕਿ ਇਹ ਤੁਹਾਡਾ ਬੇਟਾ ਕੱਲਾ ਹੀ ਸੀ ਉਸ ਤੇ ਮੇਰਾ ਬੇਟਾ ਬਿਲਕੁਲ ਕੱਲਾ ਸੀ ਜੀ ਹਰਸ਼ ਲੈ ਕੇ ਗਿਆ ਜੀ ਹਰਸ਼ ਕਥੂਰੀਆ ਜੀ ਉੱਥੇ ਪੂਰੀ ਪਲੈਨਿੰਗ ਕੀਤੀ ਪੂਰੀ ਪਲੈਨਿੰਗ ਨਾਲ ਲੈ ਕੇ ਗਿਆ ਜੀ ਇਹ ਮਦਦ ਕਿਹੜੀ ਕਿਹੜੇ ਦਿਨ ਦੀ ਵਰਦਾ ਤੇ ਇਹ 8 ਤਰੀਕ ਦੇ ਕਰੀਬ ਹੈ 8 8 ਤਰੀਕ ਦੀ ਹੈ 8 ਤਰੀਕ ਸ਼ਾਮੇ 6:30 ਵਜੇ ਦੇ ਕਰੀਬ ਕਿਹੜੇ ਥਾਣੇ ਦਾ ਬਸ ਜੀ ਬੱਚਾ ਤੁਹਾਡੇ ਸਾਹਮਣੇ ਤੁਸੀਂ ਵਾਇਰਲ ਦੇਖ ਲਿਆ ਤੁਸੀਂ ਕਾਰਵਾਈ ਕੀਤੀ ਜੇ ਉਹਦਾ ਨਾਮ ਅ ਹਰਸ਼ਦਾ ਪਾਇਆ ਜਾਏ ਕਾਰ ਵਿੱਚ ਮੇਨ ਮੁੱਦਾ ਹੋਇਆ ਕਿਡਨੈਪਰ ਲਾ ਲੋ ਜੋ ਮਰਜੀ ਲਾ ਲੋ ਤੁਸੀਂ ਸਿਆਣੀਆਂ ਹੋ ਮੀਡੀਆ ਸਿਆਣੀਆਂ ਪੁਲਿਸ ਸਿਆਣੀਆਂ ਐਸਐਸਪੀ ਦਫਤਰ ਆਏ ਹੋ ਕੀ ਦਰਖਾਸਤ ਦਿੱਤੀ ਕੀ ਕੀ ਗੱਲਬਾਤ ਹੋਈ ਨਹੀਂ ਐਸਐਸਪੀ ਸਾਹਿਬ ਹੈਗੇ ਨਹੀਂ ਸੀ ਉਹਨਾਂ ਦੇ ਰੀਡਰ ਸਾਹਿਬ ਸੀਗੇ ਤੇ ਉਹਨਾਂ ਨੇ ਐਪਲੀਕੇਸ਼ਨ ਲਈ ਆ ਸਾਡੀ ਰਿਸਪੈਕਟ ਕੀਤੀ ਅਸੀਂ ਉਹਨਾਂ ਦੀ ਕੀਤੀ ਹੈ ਕਹਿੰਦੇ ਕੋਈ ਹਰਸ਼ਪ੍ਰੀਤ ਹਰਸ਼ਪ੍ਰੀਤ ਸਿੰਘ ਤੇ ਉਹਦੇ ਫਾਦਰ ਦਾ ਨਾਮ ਉਹਦੇ ਫਾਦਰ ਦਾ ਨਾਮ ਗੁਰਪ੍ਰੀਤ ਸਿੰਘ ਵਿੰਸੀ ਕਤੂਰੀਆ ਹੈ ਸਾਡੇ ਕੋਲ ਦੁਕਾਨ ਤੇ ਆਇਆ ਸੰਜਤਾ ਤੇ ਉਹਦੇ ਐਸਐਸਪੀ ਸਾਹਿਬ ਦੇ ਰੀਡਰ ਕਹਿੰਦੇ ਕੋਈ ਗੱਲ ਨਹੀਂ ਵੀ ਤੁਹਾਡਾ ਨਾ ਕਿਹੜੇ ਸਕੂਲ ਪੜਦਾ ਹੈ ਮੇਰਾ ਬੇਟਾ ਬੁੱਢਾ ਦਾਲੀ ਚ ਦੱਸੀ ਜੀ ਉਹ ਵੀ ਇਕੱਠੇ ਉਹ ਵੀ ਨਹੀਂ ਉਹ ਤਾਂ ਗੁਰਨਾਨ ਫਾਊਂਡੇਸ਼ਨ ਪੜ੍ਹਦੇ ਆ ਜੀ ਉਹ ਨਾ ਤਾਂ ਨਹੀਂ ਜੀ ਇਸ ਉਮਰ ਦੇ ਵਿੱਚ ਹੀ ਐ ਜੀਆਂ ਲੜਾਈਆਂ ਹੋ ਜਾਣੀਆਂ ਵੀ ਮਤਲਬ ਦੋਨੋਂ ਬੱਚਿਆਂ ਨੂੰ ਇਸ ਬਾਰੇ ਸੂਝਵਾਨ ਹੋਣਾ ਚਾਹੀਦਾ ਸੀ ਬਿਲਕੁਲ ਤੁਹਾਡੀ ਗੱਲ ਰਾਈਟ ਹੈ ਜੀ ਪਰ ਤੁਸੀਂ ਸਾਡਾ ਬੱਚਾ ਦੇਖੋ ਜੀ ਕਿੰਨਾ ਸ਼ਰੀਫ ਆ ਉਹ ਦੇਖੋ ਕਿੰਨੇ ਬਦਮਾਸ਼ ਦੇਖੋ ਮਾਰਨਾ ਕੁੱਟਣਾ ਜੇ ਸਾਡੇ ਆਲਾਂ ਦਾ ਕੋਈ ਟ ਮਾਰਦਾ ਡੰਡਾ ਮਾਰਦਾ ਕੁਝ ਕੋਸ਼ਿਸ਼ ਤਾਂ ਕਰਦਾ ਪਛਾਣ ਦੀ ਉਹ ਤਾਂ ਚਿੱਕਾਂ ਵਾਰਿਆ ਆਈ ਆਈ ਮੈਨੂੰ ਮਾਰੋ ਨਾ ਮਾਰੋ ਨਾ ਉਹ ਕੰਨੀਆਂ ਗੰਦੀਆਂ ਗਾਲਾਂ ਕੱਢ ਰਿਹਾ ਮਾਵਾ ਪੈਣਾ ਦੀ ਆਪਾਂ ਤਾਂ ਕਦੀ ਮਾ ਪੈਣ ਦੀ ਗਾਲੀ ਕੱਢਣਾ ਛੱਡ ਗਏ ਫੁੱਲ ਪਲੈਨਿੰਗ ਨਾਲ ਰਮਨਪ੍ਰੀਤ ਕੋਰ ਕੀ ਮਾਮਲਾ ਹੋਇਆ ਜੀ ਸਰ ਮੇਰੇ ਬੇਟੇ ਨੂੰ ਧੋਖੇ ਦਾ ਕੁੱਟਿਆ ਜੀ ਦੇਖੋ ਫੁੱਲ ਪਲੈਨਿੰਗ ਨਾਲ ਸਰ ਧੋਖੇ ਨਾਲ ਇਸਤੇਵਾਰ ਹੋਏ ਨੇ ਦੇਖੋ ਸਰ ਮੇਰਾ ਬੇਟਾ ਬਿਲਕੁਲ ਕੱਲਾ ਸੀ ਕੋਈ ਨਹੀਂ ਸੀ ਹਰਸ਼ ਬਿਲਕੁਲ ਸਾਰਾ ਤਮਾਸ਼ਾ ਇਹ ਪੂਰੀ ਟੋਟਲੀ ਜਦੋਂ ਤੱਕ ਇਹ ਚੱਲਦਾ ਰਿਹਾ ਸਰ ਫੁੱਲ ਉੱਥੇ ਉਸਨੇ ਸਭ ਤਮਾਸ਼ਾ ਦੇਖਿਆ ਕੋਈ ਹੈਲਪ ਨਹੀਂ ਕੀਤੀ ਮੇਰੇ ਬੇਟੇ ਦੀ ਉਹ ਹੀ ਲੈ ਕੇ ਗਿਆ ਉਹ ਹੀ ਲੈ ਕੇ ਗਿਆ ਸਰ ਉਸਨੇ ਸਾਰੀ ਪਲੈਨਿੰਗ ਕਰਕੇ ਵੀ ਮੈਂ ਉੱਥੇ ਲੈ ਕੇ ਆਵਾਂਗਾ ਤੁਸੀਂ ਇਹਦਾ ਆਪੇ ਕੋਟਾਪਾ ਘਟੂਪਾ ਚੜਾਣਾ ਤੁਸੀਂ ਜਿਹੜੇ ਹਰਸ਼ ਦੀ ਗੱਲ ਕਰ ਰਹੇ ਹੋ ਕਿ ਦੋਸਤ ਹੈ ਤੁਹਾਨੂੰ ਟਿਊਸ਼ਨ ਕਿਸੇ ਟਾਈਮ ਪੜਦਾ ਸੀ ਜੀ ਪਹਿਲੇ ਹੁਣ ਨਹੀਂ ਏ ਤੁਹਾਡਾ ਬੇਟਾ ਕਿਸ ਆਧਾਰ ਤੇ ਉਸ ਨਾਲ ਬੈਠ ਕੇ ਚਲਾ ਗਿਆ ਨਹੀਂ ਉਹ ਆਪਣੇ ਸਰ ਆਪਣੇ ਆਪ ਹੀ ਚਲੋ ਵੀ ਫਰੈਂਡ کہہ ਰਿਹਾ ਵੀ ਚਲੋ ਚਲਦੇ ਆ ਪਰ ਇਹ ਤਾਂ ਨਹੀਂ ਪਤਾ ਸੀ ਨਾ ਵੀ ਇਹ ਹੋਏਗਾ ਮੇਰਾ ਨਾਲ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਜਾਂ ਤੁਹਾਡੇ ਬੇਟੇ ਨੇ ਗੱਲਬਾਤ ਕੀਤੀ ਹੋਏ ਕੀ ਹਰਸ਼ ਵੱਲੋਂ ਮੈਨੂੰ ਧਮਕੀਆਂ دی ਜਾਂਦੀ ਹੈ ਮਾਰ ਪੀਟੋ ਜਾਂ ਛਿੜਕਾ ਨਹੀਂ ਸਰ ਨਹੀਂ ਕਦੇ ਕੀ ਲੱਗਦਾ ਇਤਨੇ ਛੋਟੇ ਛੋਟੇ ਕਿ ਕੁੜੀਆਂ-ਵੁੜੀਆਂ ਦਾ ਮਾਮਲਾ ਕੋਈ ਨਹੀਂ ਸਰ ਕੋਈ ਕੁੜੀ ਦਾ ਮਾਮਲਾ ਨਹੀਂ ਜੀ ਕੁਝ ਵੀ ਨਹੀਂ ਆ ਕੋਈ ਕੁੜੀ ਦਾ ਮਾਮਲਾ ਨਹੀਂ ਤੁਹਾਡੇ ਬੇਟੇ ਨਾਲ ਗੱਲਬਾਤ ਕੀਤੀ ਹੈ ਹਾਂਜੀ ਮੈਂ ਆਪਣੇ ਬੇਟੇ ਨਾਲ ਸਾਰੀ ਕਾਉਂਸਲਿੰਗ ਕੀਤੀ ਹੈ ਸਾਰੀ ਦੀ ਸਾਰਾ ਪੁੱਛਿਆ ਮਾਮਲਾ ਦਰਜ ਕੀਤਾ ਥੋੜਾ ਡਰਦੇ ਮਾਰੇ ਦੱਸਦਾ ਨਾ ਨਹੀਂ ਸਰ ਐਸੀ ਗੱਲ ਨਹੀਂ ਸਾਡੇ ਨਾਲ ਕਰਦਾ ਹਰ ਗੱਲ ਅਸੀਂ ਸਾਰਿਆਂ ਤਾਈਪ ਆਪਾਂ ਨੇ ਪੁੱਛਿਆ ਇਹਦੇ ਵੀ ਬੇਟੇ ਮੈਨੂੰ ਦੱਸ ਦੇ ਵੀ ਜੇ ਕੋਈ ਗੱਲ ਹੈ ਫਿਰ ਤੂੰ ਵੀ ਦੱਸ ਦੇ ਆਪਣਾ ਵੀ ਕਸੂਰ ਦੱਸ ਦੇ ਅਸੀਂ ਸਾਰਾ ਪੁੱਛਿਆ ਰਿਸ਼ਤੇਦਾਰੀ ਪੁੱਛ ਲਓ ਬੱਚਾ ਸਾਡਾ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਜੱਜ ਐਸਐਸਪੀ ਸਾਹਿਬ ਸਰ ਮੇਰੇ ਬੇਟੇ ਨੂੰ ਇਨਸਾਫ ਦਵਾਇਆ ਜਾਵੇ ਤੁਸੀਂ ਖੁਦੇ ਵੀਡੀਓ ਦੇਖ ਲਓ ਤੁਸੀਂ ਦੇਖੋ ਆਪਣੇ ਆਪ ਤੁਸੀਂ ਦੱਸੋ ਸਰ ਕੀ ਉਹ ਇਨਸਾਫ ਮ ਇਨੇ ਤਿੰਨ ਦੀ ਤਿੰਨਾਂ ਜੀ ਹੁੰਦੇ ਬੰਦਿਆਂ ਦਾ ਨਾਮ ਦਿੱਤਾ ਤੁਸੀਂ ਅਸੀਂ 6 ਦਾ ਦਿੱਤਾ ਸੀ ਸਰ ਤਿੰਨ ਦੀ ਪਾਈ ਨਹੀਂ ਸਰ ਤਿੰਨੇ ਮੌਜੂਦ ਹੈ ਸ਼ੁਰੂ ਤੋਂ ਤਿੰਨੇ ਮੌਜੂਦ ਹੈ ਇਹ ਸਾਰੇ ਬੱਚੇ ਸੀ ਸਕੂਲ ਪੜਨ ਵਾਲੇ ਆਪਸ ਚ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਕਹਾਣੀ ਸੁਣੀ ਹੋਗੀ ਸੀ ਤੇ ਉਹਦੇ ਸਬੰਧ ਚ ਉਹਨਾਂ ਦੀ ਲੜਾਈ ਹੋਗੀ ਸੀ ਕਿ ਤੇ ਪਰਚਾ ਐਫ ਆਈ ਆਰ ਨੰਬਰ 117 ਉਹਦੇ ਸਬੰਧ ਵਿੱਚ ਲੋਜ ਹੋਈ ਹੈਗੀ ਅੰਡਰ ਸੈਕਸ਼ਨ 115 ਸਬਸੈਕਸ਼ਨ 2 ਤੇ 126 ਸਬਸੈਕਸ਼ਨ 2 ਬੀ ਐਨ ਐਸ ਉਹ ਉਹਦੇ ਸਬੰਧ ਦੇ ਵਿੱਚ ਸੀ ਜਿਹੜੇ ਤਿੰਨ ਹੈਗੇ ਨੇ ਚੋ ਦੋਸ਼ੀ ਉਹ ਗ੍ਰਿਫਤਾਰ ਕਰ ਲਈ ਸੀ ਲੇਕਿਨ ਪਰਿਵਾਰ ਵਾਲਾ ਦਾ ਕਹੜਾ ਕਿ 6 ਬੰਦੇ ਸੀ ਜੀ ਟੋਟਲ ਜਿਹੜੇ ਕੁਝ ਨਹੀਂ ਉਹ ਤੁਸੀਂ ਦੇਖ ਸਕਦੇ ਹੋ ਉਹ ਵੀਡੀਓ ਪ੍ਰੋਪਰ ਵਾਇਰਲ ਹੋਈ ਸੀਗੀ ਵੀਡੀਓ ਦੇ ਵਿੱਚ ਜੋ ਬੰਦੇ ਗਲਤ ਕਰ ਰਹੇ ਨੇ ਉਹਨਾਂ ਦੇ ਕਾਰਵਾਈ ਹੋ ਚੁੱਕੀ ਹੈ